ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖਾਲਸਾ ਜੀ, ਸਾਧ ਸੰਗਤ ਜੀ, ਅੱਜ ਮੇਰੇ ਹੱਥ ਆ ਇੱਕ ਦਰਖਾਸਤ ਲੱਗੀ ਹੈ, ਐਪਲੀਕੇਸ਼ਨ ਕਹਿ ਲਈਏ, ਦਰਖਾਸਤ ਕਹਿ ਲਈਏ, ਜੋ ਸਾਡੇ ਹੀ ਸਤਿਕਾਰਯੋਗ ਆਗੂ ਸਾਹਿਬਾਨ, ਲੀਡਰ ਸਾਹਿਬਾਨ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਸੇਵਾ ਕੀਤੀ ਤੇ ਪਾਰਟੀ ਵੱਲੋਂ ਵੀ ਬਹੁਤ ਸਾਰਾ ਮਾਣ ਸਨਮਾਨ, ਵਜ਼ੀਰੀਆਂ, ਪਦਵੀਆਂ, ਸੇਵਾਵਾਂ, ਅਹੁਦੇ ਮਿਲੇ, ਪਰ ਹੁਣ ਸੱਤਾ ਸੱਤਾ ਹੱਥ ਲੱਗਦੀ ਨਾ ਦੇਖ ਕੇ ਲਾਲਚ ਬਸ ਲਾ ਲਓ, ਏਜੰਸੀਆਂ ਦੇ ਕਹਿਣ ਤੇ ਲਾ ਲਓ, ਜਾਂ ਵੀ ਸਾਨੂੰ ਲੋਕਾਂ ਨੇ ਨਕਾਰਿਆ, ਲੋਕਾਂ ਨੇ ਸਾਨੂੰ ਸਵੀਕਾਰ ਨਹੀਂ ਕਰ ਰਹੇ ਵੋਟਾਂ 'ਚ, ਸੱਤਾ ਪ੍ਰਾਪਤੀ ਵਾਸਤੇ ਤਰਲੋ ਮੱਸੀ ਹੋ ਰਹੇ ਨੇ ਜਿਹੜੇ ਲੋਕ, ਜਿਨ੍ਹਾਂ ਨੂੰ ਕਈ ਵੀਰ ਦਾਗੀ ਕਹਿ ਦਿੰਦੇ ਐ, ਕਈ ਵੀਰ ਗਦਾਰ ਲਹਿਰ ਵਾਲੇ ਕਹਿ ਦਿੰਦੇ ਐ, ਪਰ ਜੋ ਆ ਇੱਕ ਖਿਮਾ ਜਾਚਨਾ ਪੱਤਰ ਮੇਰੇ ਹੱਥ ਲੱਗਿਆ, ਜੋ ਆ ਸਾਰੀ ਐਪਲੀਕੇਸ਼ਨ ਪੜ੍ਹਨ ਤੋਂ ਬਾਅਦ ਅਤੇ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਸੁਣਵਾਈ ਨੂੰ ਵੇਖ ਕੇ, ਇਹ ਪੜ੍ਹ ਕੇ ਤੇ ਅਕਾਲ ਤਖਤ ਸਾਹਿਬ ਤੋਂ ਹੋਈ ਸੁਣਵਾਈ ਨੂੰ ਵੇਖ ਕੇ, ਤਾਂ ਇਹ ਭਰਾ ਮਨ ਪ੍ਰਤੀ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਇਹ ਲੋਕ ਦਾਗੀ ਕਹਿ ਲੋ, ਗਦਾਰ ਲਹਿਰ ਕਹਿ ਲੋ, ਨਾਲ ਭਗੌੜੇ ਨੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਲੋਕ ਨੇ, ਇਹ ਭਗੌੜੇ ਵੀਰ ਨੇ। ਮੈਂ ਸਮਝਦਾ ਆਮ ਪਬਲਿਕ ਸੰਗਤ ਵਾਸਤੇ ਇਹ ਲੋਕਾਂ ਨੂੰ ਗੱਪ ਮਾਰਨਾ, ਝੂਠ ਮਾਰਨਾ ਇੱਕ ਨਿੱਕੀ ਗੱਲ ਹੈ। ਕੀ ਸਮਝਦੇ ਹੈ ਸੰਗਤ ਨੂੰ? ਕਿਉਂਕਿ ਇਹ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜੇ ਲੋਕ ਆਪਣਾ ਕੀਤਾ ਇਕਰਾਰਨਾਮਾ, ਕੀਤੀ ਖਿਮਾ ਜਾਚਨਾ ਮੁੱਕਰ ਜਾਂਦੇ ਨੇ। ਤੁਸੀਂ ਵੇਖਿਆ ਕਿ ਪਹਿਲੇ ਦਿਨ ਜਦੋਂ ਇਹ ਅਕਾਲੀ ਦਲ ਤੋਂ ਪਰਾਂ ਹੋ ਗਏ, ਮਹਿਸੂਸ ਕੀਤਾ ਕਿ ਸਾਡੀ ਰਾਜਨੀਤੀ, ਸਾਡੀ ਚੌਧਰ ਚੱਲੂ ਕਿਵੇਂ, ਕਿਉਂਕਿ ਨਾ ਇਹਨਾਂ ਕੋਲੇ ਏਜੰਡਾ, ਨਾ ਕੋਈ ਪ੍ਰੋਗਰਾਮ ਹੈ, ਤੇ ਜਿਨ੍ਹਾਂ ਖਿਲਾਫ ਏਜੰਸੀਆਂ ਦੇ ਕਹਿਣ ਤੇ ਚੱਲੇ ਐ ਉਹ ਲੋਕ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੀ ਮੈਂਬਰ ਬਣੀ ਹੈ ਬਠਿੰਡਾ ਸੀਟ ਤੋਂ। ਕਿਉਂ ਬਣੀ ਹੈ? ਕਿਉਂਕਿ ਉਹਨਾਂ ਨੇ ਕੌਮ ਵਾਸਤੇ, ਸਮਾਜ ਵਾਸਤੇ ਕੰਮ ਕੀਤੇ ਹੈ ਤੇ ਸੱਤਾ ਦਾ ਤਿਆਗ ਕਰਕੇ, ਕੁਰਸੀ ਨੂੰ ਠੋਕਰ ਮਾਰ ਕੇ ਆਪਣੀ ਕੌਮ ਨਾਲ, ਲੋਕਾਂ ਨਾਲ ਖੜੇ ਹੈ ਅਤੇ ਪਾਰਲੀਮੈਂਟ 'ਚ ਆਵਾਜ਼ ਬਣਦੇ ਹੈ। ਤੇ ਹੋਰ ਨਾਲ ਦੀ ਫਿਰੋਜ਼ਪੁਰ ਸੀਟ ਉੱਥੋਂ ਸੱਤ ਹਜ਼ਾਰ ਤੇ ਹਾਰੇ ਹੈ। ਕਹਿਣ ਦਾ ਭਾਵ ਜਿਨ੍ਹਾਂ ਲੋਕਾਂ ਖਿਲਾਫ, ਅਕਾਲੀ ਦਲ ਦੇ ਭਰਾ ਪ੍ਰਧਾਨ ਖਿਲਾਫ ਜੋ ਉਹਨਾਂ ਨੇ ਬੀੜਾ ਚੱਕਿਆ, ਪ੍ਰੋਪੋਗੰਡਾ ਚੱਕਿਆ, ਉਹਨਾਂ ਨੂੰ ਤਾਂ ਲੋਕ ਸਵੀਕਾਰ ਕਰਦੇ ਆ। ਉਹਨਾਂ ਨੇ ਤਾਂ ਸਾਰੇ ਮਾਲਵੇ ਦੇ ਵਿੱਚ ਮੁਕਾਬਲਾ ਦਿੱਤਾ, ਪਰ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਤੇ ਫਿਰ ਇਹਨਾਂ ਨੇ ਇੱਕੋ ਹੀ ਏਜੰਡਾ ਵਰਤਿਆ ਕਿ ਹੁਣ ਏਜੰਸੀਆਂ ਦੇ ਕਹਿਣ ਤੇ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਵਿੱਚ ਲੈ ਕੇ ਆਈਏ, ਤਾਂ ਕਿਤੇ ਸਾਡੀ ਹੋ ਸਕਦਾ ਚੌਧਰ ਰਾਜਨੀਤੀ ਪੰਜ ਚਾਰ ਮਹੀਨੇ ਚੱਲ ਜੇ। ਤਾਂ ਇਹਨਾਂ ਨੇ ਆ ਬੜੀ ਇੱਕ ਜੋ ਪਹਿਲਾ ਮੰਗ ਪੱਤਰ ਦਿੱਤਾ ਹੈ, ਉਹ ਚ ਇਕਰਾਰਨਾਮਾ ਕੀਤਾ ਹੈ, ਖਿਮਾ ਜਾਚਨਾ ਕੀਤੀ ਹੈ, ਜਿਹਨੂੰ ਆਪਾਂ ਵਿਸ਼ਾ ਕਹਿ ਦਿੰਦੇ ਆ। ਵਿਸ਼ਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਰਾਹੀਂ ਗੁਰੂ ਅਤੇ ਪੰਥ ਕੋਲੋਂ ਖਿਮਾ ਜਾਚਨਾ ਕਰਨ ਦਾ। ਮਤਲਬ ਵੀ ਅਸੀਂ ਗਲਤੀਆਂ ਕੀਤੀਆਂ ਦੀ ਖਿਮਾ ਜਾਚਨਾ। ਅੱਗੇ ਜਾ ਕੇ ਵੇਖਾਂਗੇ ਤਾਂ ਇਹਨਾਂ ਨੇ ਸਭ ਕੁਝ ਸਵੀਕਾਰ ਕਰਕੇ ਇਕੱਲੀ ਤਰਤੀਬ ਵਾਈਜ਼ ਸੱਤ ਤੋਂ ਲੈ ਕੇ ਸਤਾਰਾਂ ਤੱਕ ਜੋ ਸਰਕਾਰ ਦੌਰਾਨ ਜਾਣੇ ਅਣਜਾਣੇ 'ਚ ਗਲਤੀਆਂ ਹੋਈਆਂ, ਉਹਨਾਂ ਦਾ ਵੇਰਵਾ ਪਾ ਕੇ ਫਿਰ ਇਹ ਬੇਨਤੀ ਕਰਦੇ ਆ ਕਿ ਅਸੀਂ ਇਹ ਸਵੀਕਾਰ ਕਰਦੇ ਹਾਂ ਕਿ ਸਾਰੇ ਘਟਨਾਕ੍ਰਮ ਦੌਰਾਨ ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਹਿੱਸਾ ਰਹੇ ਹਾਂ। ਸੋ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਹਿੱਸਾ ਹੋਣ ਕਾਰਨ ਸਾਨੂੰ ਹੋਈਆਂ ਇਹਨਾਂ ਗਲਤੀਆਂ ਦਾ ਗਹਿਰਾ ਅਹਿਸਾਸ ਹੈ ਅਤੇ ਸਾਡੇ ਮਨਾਂ ਤੇ ਇਹਨਾਂ ਦਾ ਬੋਝ ਵੀ ਹੈ। ਇਸ ਕਰਕੇ ਸਿੱਖ ਪੰਥ ਦੀ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਸਮੁੱਚੇ ਸਿੱਖ ਪੰਥ, ਅਕਾਲ ਤਖਤ ਸਾਹਿਬ ਅਤੇ ਸਿੱਖ ਸਮੁੱਚੇ ਸਿੱਖ ਪੰਥ ਤੋਂ ਮੁਆਫੀ ਮੰਗਣ ਲਈ ਅਸੀਂ ਤੁਹਾਡੇ ਕੋਲ ਹਾਜ਼ਰ ਹੋਏ ਹਾਂ ਅਤੇ ਇਹ ਪੱਤਰ ਰਾਹੀਂ ਲਿਖਤੀ ਰੂਪ ਵਿੱਚ ਹੋਈਆਂ ਗਲਤੀਆਂ ਲਈ ਖਿਮਾ ਜਾਚਨਾ ਕਰਦੇ ਹਾਂ। ਸਾਡੇ ਵੱਲੋਂ ਹੋਈਆਂ ਇਹਨਾਂ ਭੁੱਲਾਂ ਅਤੇ ਗਲਤੀਆਂ ਲਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਮਤਿ ਪਰੰਪਰਾਵਾਂ ਅਨੁਸਾਰ ਦਿੱਤੀ ਗਈ ਕੋਈ ਵੀ ਸਜ਼ਾ ਅਸੀਂ ਸਦਕਾ ਦਿਲ ਦਿੱਤੀ ਸਜ਼ਾ ਸਦਕਾ ਅਸੀਂ ਦਿਲ ਅਤੇ ਨਿਮਰਤਾ ਸਹਿਤ ਭੁਗਤਣ ਲਈ ਤਿਆਰ ਹਾਂ, ਜੇ ਅਸੀਂ ਜੋ ਅਸੀਂ ਆਪਣੀ ਆਤਮਾ ਅਤੇ ਪਾਏ ਹੋਏ ਪਏ ਹੋਏ ਭਾਰੂ ਬੋਝ ਤੋਂ ਸੁਰਖਰੂ ਹੋ ਸਕੀਏ। ਇਹ ਕਹਿੰਦੇ ਸਾਡੀ ਆਤਮਾ ਤੇ ਬੋਝ ਹੈ ਕਿ ਸੱਤ ਤੋਂ ਲੈ ਕੇ ਸਤਾਰਾਂ ਤੱਕ ਸਾਨੂੰ ਦਸ ਸਾਲ ਬਾਅਦ ਹੁਣ ਪਤਾ ਲੱਗਿਆ ਕਿ ਗਲਤੀਆਂ ਹੋਈਆਂ, ਸਾਡੇ ਤੇ ਬੋਝ ਹੈ। ਸਿੰਘ ਸਾਹਿਬ ਜੀ, ਸਾਨੂੰ ਬਣਦੀ ਸਜ਼ਾ ਲਾਓ ਤਾਂ ਕਿ ਅਸੀਂ ਬੋਝ ਹੌਲਾ ਕਰ ਸਕੀਏ। ਇਹ ਤਾਂ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਗਏ, ਅਰਜ਼ੀ ਦਿੱਤੀ। ਤੇ ਤੁਸੀਂ ਦੋ ਤਰੀਕ ਦਾ ਘਟਨਾਕ੍ਰਮ ਦੇਖੋ, ਜਦੋਂ ਇਹਨਾਂ ਵੱਲੋਂ ਦਿੱਤੀ ਹੋਈ ਐਪਲੀਕੇਸ਼ਨ ਤੇ ਸੁਣਵਾਈ ਕਰਦਿਆਂ ਹੋਇਆਂ ਸਿੰਘ ਸਾਹਿਬਾਨ ਨੇ ਦੋ ਤਰੀਕ ਨੂੰ ਇਹਨਾਂ ਨੂੰ ਬੁਲਾਇਆ, ਪੂਰੀ ਦੁਨੀਆ ਨੇ ਲਾਈਵ ਦੇਖਿਆ ਤੇ ਉਸ ਦੇ ਵਿੱਚ ਜਦੋਂ ਸਿੰਘ ਸਾਹਿਬਾਨ ਨੇ ਪੁੱਛਿਆ, ਆਹ ਸਾਈਨ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ, ਉਹ ਸਾਰਾ ਕੁਝ ਮੰਨ ਰਹੇ ਆ, ਸਵੀਕਾਰ ਕਰ ਰਹੇ ਆ, ਪਰ ਜੋ ਇਹਨਾਂ ਨੇ ਲਿਖ ਕੇ ਦਿੱਤਾ ਸੀ ਉਹਨਾਂ ਵਿੱਚੋਂ ਹੀ ਜਦੋਂ ਸਿੰਘ ਸਾਹਿਬਾਨ ਨੇ ਸਵਾਲ ਕੀਤਾ ਤਾਂ ਆਹ ਦੇਖੋ ਚੰਦੂਮਾਜਰਾ ਸਾਹਿਬ ਮੁੱਕਰ ਗਏ।
ਪ੍ਰੇਮ ਸਿੰਘ, ਇਸ਼ਤਿਹਾਰ ਹੈ ਤੁਹਾਡੇ,
ਇਸ਼ਤਿਹਾਰ ਕਿਤੇ ਦਿਖਾ ਦਿਓ ਜੀ। ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਮੈਂ- ਮੇਰਾ ਬਿਆਨ ਨਹੀਂ ਹੈ, ਉਹ ਵੀ ਕੋਈ ਦਫ਼ਤਰ ਵੱਲੋਂ ਜਾਰੀ ਹੋਇਆ ਸੀ।
ਖਬਰਾਂ ਨੇ।
ਮੇਰਾ ਇੱਕ ਥਾਂ ਤੇ ਦਾਖਲ ਕਰਾ ਕੇ ਦਿਖਾ ਦਿਓ।
ਗੁਰੂ ਹਰਗੋਬਿੰਦ।
ਮੈਂ ਨਾ ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਹਾਜ਼ਰ ਨਾਲ ਜੋ ਕਹਿਣਾ, ਮੈਂ ਨਾ ਦਸ ਵੀ ਤੇ ਨਾ ਕੋਈ ਬਿਆਨ ਦਿੱਤਾ। ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹਮਾਇਤ ਮੇਰੇ ਨਾਂ ਤੇ ਅਖਬਾਰ 'ਚ ਇੱਕ ਬਿਆਨ।
ਇੱਥੇ ਸਾਈਨ ਕਰ ਰਹੇ ਹੈ ਤੇ ਉੱਥੇ ਮੁੱਕਰ ਗਏ ਅਕਾਲ ਤਖਤ ਸਾਹਿਬ ਤੇ। ਫਿਰ ਬੀਬਾ ਜਗੀਰ ਕੌਰ ਸਾਬਕਾ ਪ੍ਰਧਾਨ ਨੇ ਸਾਡੇ ਸਤਿਕਾਰਯੋਗ, ਉਹਨਾਂ ਦੇ ਸਾਈਨ ਨੇ, ਉਹ ਵੀ ਕਹਿ ਰਹੇ ਹੈ ਕਿ ਸਾਰੀਆਂ ਜੋ ਸਿੰਘ ਸਾਹਿਬਾਨ ਜੋ ਸਵਾਲ ਕਰ ਰਹੇ ਸੀ ਉਹੀ ਲਿਖ ਕੇ ਮੰਨੇ ਇੱਥੇ ਇਹ ਐਪਲੀਕੇਸ਼ਨ 'ਚ ਕਿ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਮੰਨਦੇ ਹਾਂ, ਪਰ ਆਹ ਦੇਖੋ ਬੀਬੀ ਜਗੀਰ ਕੌਰ ਵੀ ਅਕਾਲ ਤਖਤ ਸਾਹਿਬ ਤੇ ਮੁੱਕਰ ਗਈ।
ਬਾਰਾਂ ਤੋਂ ਸਤਾਰਾਂ ਦੀ ਕੈਬਨਿਟ ਵਿੱਚ ਮੈਂ ਚੌਦਾਂ ਮਾਰਚ ਨੂੰ ਸਹੁੰ ਚੁੱਕੀ ਤੇ ਤੀਹ ਮਾਰਚ ਨੂੰ ਰਿਜ਼ਾਈਨ ਦੇ ਦਿੱਤਾ। ਕੋਈ ਵੀ ਅਹ, ਜਿਹੜਾ ਇਹ ਮਸਲਾ ਹੈ, ਇਹਨਾਂ ਦਿਨਾਂ ਦੇ ਦੌਰਾਨ ਜਾਂ ਕਿਸੇ ਵੇਲੇ ਵੀ ਸਾਡੇ ਕੋਲ ਨਹੀਂ ਆਇਆ। ਅਸੀਂ ਜੇ ਕਿਤੇ ਬਾਅਦ ਸੁਣਿਆ ਵੀ ਤਾਂ ਉਹਦਾ ਅਸੀਂ ਕੰਡੈਮ ਵੀ ਕੀਤਾ, ਅਸੀਂ ਬੋਲਦੇ ਵੀ ਰਹੇ ਹਾਂ, ਪਰ ਇਹ ਹੈ ਕਿ ਪਾਰਟੀ ਜਾਬਤੇ ਕਰਕੇ ਅਸੀਂ
ਉਸ ਤੋਂ ਬਾਅਦ ਸਰਜੀਤ ਸਿੰਘ ਰੱਖੜਾ ਸਾਹਿਬ, ਆਹ ਦੇਖੋ, ਇੱਥੇ ਕਹਿ ਰਹੇ ਹੈ ਕਿ ਸਾਰਾ ਕੁਝ ਗਲਤ ਹੋਇਆ ਸੀ, ਮੰਨਦੇ ਹਾਂ, ਤੇ ਆਹ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਤੇ ਮੁੱਕਰ ਗਏ।
ਮੈਨੂੰ ਤਾਂ ਪਤਾ ਵੀ ਨਹੀਂ। ਤੁਸੀਂ ਕੋਈ ਸਿਫਾਰਿਸ਼ ਕੀਤੀ ਹੈ ਜਾਂ ਨਹੀਂ? ਅੱਜ ਤੱਕ ਕੋਈ ਨਹੀਂ ਕੀਤੀ। ਠੀਕ ਹੈ।
ਮੈਂ ਇੱਥੇ ਦਾਦ ਦਿੰਦਾ ਪਰਮਿੰਦਰ ਸਿੰਘ ਢੀਂਡਸੇ ਦੀ, ਉਹਨਾਂ ਨੇ ਵੀ ਸਾਰਾ ਕੁਝ ਸਵੀਕਾਰ ਕੀਤਾ, ਪਰ ਉੱਥੇ ਵੀ ਉਹਨਾਂ ਨੇ ਸਵੀਕਾਰ ਕੀਤਾ ਕਿ ਜੋ ਸਿੰਘ ਸਾਹਿਬ ਨੇ ਕਿਹਾ ਕਿ ਗਲਤੀਆਂ ਹੋਈਆਂ, ਪਰ ਉਹਨਾਂ ਦੇ
ਪਰਮਿੰਦਰ ਸਿੰਘ ਢੀਂਡਸਾ, ਉਹਦਾ ਵੀ ਲਿਖਤੀ ਸਪਸ਼ਟੀਕਰਨ ਜਿਹੜਾ ਪੁੱਜਾ, ਜਿਹਦੇ ਵਿੱਚ ਉਹਨੇ ਕਬੂਲ ਕੀਤਾ, ਇਸ ਕਰਕੇ ਸੁਖਬੀਰ ਸਿੰਘ ਦੇ ਨਾਲ ਖੜੇ ਹੋ।
ਗੁਰਪ੍ਰਤਾਪ ਵਡਾਲਾ ਦੇ ਵੀ ਸਾਈਨ ਹੈ, ਉਹ ਵੀ ਸੇਵਾ ਤੋਂ ਵਾਂਝਾ ਰਹਿ ਗਿਆ। ਵਡਾਲਾ ਸਾਹਿਬ ਬੜੇ ਲੰਮੇ ਹੱਥ ਕਰ ਕਰਕੇ ਗੱਲਾਂ ਕਰ ਰਹੇ ਹੈ ਕਿ ਅਕਾਲ ਤਖਤ ਸਾਹਿਬ ਦਾ ਹੁਕਮ, ਅਕਾਲ ਤਖਤ ਸਾਹਿਬ ਸਰਵ ਉੱਚਾ, ਪਰ ਵਡਾਲਾ ਸਾਹਿਬ ਤੁਸੀਂ ਸਿੰਘ ਸਾਹਿਬਾਨ ਕੋਲੇ ਦੁਬਾਰੇ ਪੇਸ਼ ਕਿਉਂ ਨਹੀਂ ਹੋਏ ਕਿ ਸਿੰਘ ਸਾਹਿਬ ਮੈਂ ਦਸ ਸਾਲ ਰਿਹਾ ਸਰਕਾਰ ਦਾ ਹਿੱਸਾ, ਮੈਨੂੰ ਸੇਵਾ ਕਰਨੀ ਮੈਂ ਰਹਿ ਗਿਆ, ਮੈਨੂੰ ਲਾਓ ਸੇਵਾ, ਮੇਰੇ ਤੇ ਬੋਝ ਹੈ। ਮੇਰਾ ਕਹਿਣ ਦਾ ਭਾਵ ਇਹ ਅਕਾਲ ਤਖਤ ਸਾਹਿਬ ਤੋਂ ਭਗੌੜੇ ਲੋਕ ਨੇ। ਜੇ ਦੋ ਤਰੀਕ ਦੀ ਘਟਨਾ ਤੇ ਐਪਲੀਕੇਸ਼ਨ ਦੀ ਘਟਨਾ ਵੇਖੀਏ, ਸੋ ਇਹਨਾਂ ਨੂੰ ਅੱਜ ਤੋਂ ਬਾਅਦ ਆਪਾਂ ਭਗੌੜਿਆਂ ਦਾ ਨਾਂ ਦਈਏ ਤਾਂ ਵਧੀਆ, ਕਿਉਂਕਿ ਭਗੌੜੇ ਕਿਉਂ ਹੋ ਸਕਦਾ ਇਹ ਮਸਲਿਆਂ ਤੇ ਨਾ ਆਪਾਂ ਬੋਲਦੇ, ਪਰ ਦੋ ਮਹੀਨੇ ਹੋ ਗਏ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਪੌੜੀ ਸਮਝ ਰੱਖਿਆ। ਇਹਨਾਂ ਨੇ ਆਪਦੀ ਰਾਜਨੀਤੀ ਦਾ, ਆਪ ਦੀ ਡਿੱਗੀ ਹੋਈ ਸਾਖ ਰਾਜਨੀਤੀ ਦੀ ਲੋਕ ਨਹੀਂ ਝੱਲ ਰਹੇ, ਲੋਕ ਇਹਨਾਂ ਨੂੰ ਨਾ ਸਵੀਕਾਰ ਕਰ ਰਹੇ ਨੇ। ਇਹ ਸਿਰਫ ਦੁਬਾਰਾ ਸੱਤਾ ਪ੍ਰਾਪਤੀ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਵਿੱਚ ਲਿਆ ਰਹੇ ਨੇ ਬਾਰ-ਬਾਰ ਬਾਰ-ਬਾਰ। ਠੀਕ ਹੈ, ਇੱਕ ਵਾਰ ਤੁਸੀਂ ਚਲੇ ਗਏ, ਸਿੰਘ ਸਾਹਿਬਾਨ ਨੇ ਕੌਮ ਦਾ ਮਸਲਾ ਸਮਝ ਕੇ ਵਿਚਾਰ ਲਿਆ, ਫੈਸਲਾ ਸੁਣਾਤਾ, ਪਰ ਤੁਸੀਂ ਫੇਰ ਵਾਰ-ਵਾਰ ਤੇ ਤੁਹਾਨੂੰ ਸਿੰਘ ਸਾਹਿਬਾਨ ਕਿਵੇਂ ਸੱਤਾ ਦੇ ਦੇਣ ਜਦੋਂ ਲੋਕ ਸਵੀਕਾਰ ਨਹੀਂ ਕਰਦੇ? ਤੁਸੀਂ ਲੋਕਾਂ ਦੀ ਕਚਹਿਰੀ 'ਚ ਜਾਓ, ਕੌਮ ਦੇ ਮਸਲੇ ਉਠਾਓ। ਛੇ ਮਹੀਨੇ ਹੋ ਗਏ ਬੰਦੀ ਸਿੰਘਾਂ ਦੇ ਮਸਲੇ ਤੇ ਬੋਲ ਨਹੀਂ ਸਕਦੇ ਤੁਸੀਂ, ਕੌਮ ਨੂੰ ਫੇਰ ਉੱਥੇ ਹੀ ਉਲਝਾ ਰੱਖਦੇ ਹੋ, ਨਾ ਕੋਈ ਭਾਰਤ ਸਰਕਾਰ ਖਿਲਾਫ ਗੱਲ ਕਰਨ ਦਿੰਦੇ ਹੋ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੇ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦਾ ਕਿਸਾਨਾਂ ਦੀ, ਤਾਂ ਤੁਸੀਂ ਫੇਰ ਇਹ ਮਸਲਾ ਲੈ ਕੇ ਫੇਰ ਅਕਾਲ ਤਖਤ ਸਾਹਿਬ ਵੱਲ ਜਾ ਵੜਦੇ ਹੋ। ਠੀਕ ਹੈ, ਤੁਹਾਡੇ ਬਿਆਨਾਂ ਨੂੰ ਅਸੀਂ ਤਰਜੀਹ ਵਜੋਂ ਨਹੀਂ ਦਿੰਦੇ ਕਿਉਂਕਿ ਸਾਨੂੰ ਪਤਾ ਹੈ, ਪਰ ਜਦੋਂ ਅਕਾਲ ਤਖਤ ਸਾਹਿਬ ਨਾਲ ਇਨਵੋਲਵ ਕਰ ਲੈਂਦੇ ਹੋ ਤਾਂ ਅਕਾਲੀ ਦਲ ਨੂੰ ਐਨਰਜੀ ਤੁਹਾਡੇ ਇਸ ਮਸਲਿਆਂ ਤੇ ਲਾਉਣੀ ਪੈਂਦੀ ਹੈ। ਸੋ ਇਸ ਕਰਕੇ ਪੰਜਾਬ ਸਰਕਾਰ ਕਿੰਨੀਆਂ ਜ਼ਿਆਦਤੀਆਂ ਕਰ ਰਹੀ ਹੈ, ਜੋ ਫਸਲਾਂ ਦਾ ਮਸਲਾ, ਫਸਲਾਂ ਕਿਵੇਂ ਮੰਡੀਆਂ ਚ ਰੁਲੀਆਂ, ਤੇ ਹੋਰ ਚੰਡੀਗੜ੍ਹ ਦਾ ਮਸਲਾ ਤੇ ਹੋਰ ਬੜੇ ਮਸਲੇ ਨੇ। ਪਰ ਅਕਾਲੀ ਦਲ ਕੌਮ ਦੀ ਫੌਜ ਹੈ, ਬਾੜ ਹੈ, ਇਹਨੇ ਉਧਰ ਬੋਲਣਾ ਹੁੰਦਾ ਹੈ, ਮਸਲਾ ਉਠਾਉਣਾ ਹੁੰਦਾ ਹੈ, ਤੇ ਤੁਸੀਂ ਏਜੰਸੀਆਂ ਦੇ ਇਸ਼ਾਰੇ ਤੇ ਫੇਰ, ਪਰ ਆਪ ਤੁਸੀਂ ਭਗੌੜੇ ਹੋ। ਇਹ ਕੌਮ ਨੇ ਨਿਰਣਾ ਕਰਨਾ ਹੈ, ਕੌਮ ਨੇ ਫੈਸਲਾ ਕਰਨਾ ਹੈ ਕਿ ਲੋਕ ਕੀ ਅਕਾਲ ਤਖਤ ਸਾਹਿਬ ਨੂੰ ਸਮਝ ਰਹੇ ਹੈ, ਕਿਉਂਕਿ ਦਫ਼ਤਰ ਦੇ ਵਿੱਚ, ਸਕੱਤਰੇਤ ਦੇ ਵਿੱਚ ਤਾਂ ਲਿਖਤੀ ਦੇ ਆਏ, ਸਾਰਾ ਕੁਝ ਮੰਨ ਗਏ, ਤੇ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨ ਜੋ ਮਰਿਆਦਾ ਅਨੁਸਾਰ ਵੀ ਭਾਈ ਤੁਸੀਂ ਸਾਡੇ ਕੋਲੇ ਦਫ਼ਤਰ 'ਚ ਤਾਂ ਮੰਨ ਗਏ, ਪਰ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਜੋ ਸਾਡੀ ਮਰਿਆਦਾ ਹੈ ਕਿ ਗੁਰੂ ਸਾਹਿਬ ਦੇ ਤਖਤ ਤੇ ਫਸੀਲ ਤੇ ਅਸੀਂ ਉਹ ਤੁਹਾਡੀਆਂ ਗਲਤੀਆਂ ਦੁਹਰਾਉਣੇ ਆ, ਪੜ੍ਹਦੇ ਆ, ਤੁਸੀਂ ਗੁਰੂ ਸਾਹਮਣੇ ਹਾਜ਼ਰ ਨਾਜ਼ਰ ਜਾਣ ਕੇ ਦੱਸੋ, ਮੰਨੋ। ਤੁਸੀਂ ਦਫ਼ਤਰ 'ਚ ਮੰਨ ਗਏ, ਜਿੱਥੇ ਹਾਜ਼ਰ ਨਾਜ਼ਰ ਗੁਰੂ ਸੀ, ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਸੀ, ਉੱਥੇ ਤੁਸੀਂ ਸਾਰੇ ਹੀ ਮੁੱਕਰ ਗਏ। ਫਿਰ ਤੁਸੀਂ ਅਕਾਲ ਤਖਤ ਸਾਹਿਬ ਨੂੰ ਸਮਝ ਕੀ ਰੱਖਿਆ? ਜਥੇਦਾਰ ਸਾਹਿਬਾਨ ਨੂੰ ਸਮਝ ਕੀ ਰੱਖਿਆ? ਕੀ ਤੁਸੀਂ ਮਜ਼ਾਕ ਕਰ ਰਹੇ ਹੋ? ਕੀ ਤੁਸੀਂ ਟਿਚਰਾਂ ਕਰ ਰਹੇ ਹੋ? ਕੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਵਰਲਡ ਦੇ ਵਿੱਚ, ਦੁਨੀਆ 'ਚ ਕੱਲੇ ਸਿੱਖ ਨਹੀਂ, ਹਰ ਇੱਕ ਧਰਮਾਂ ਦੇ ਲੋਕਾਂ ਦੇ ਮਨਾਂ 'ਚ ਸਨਮਾਨ ਹੈ, ਸਤਿਕਾਰ ਹੈ, ਪਿਆਰ ਹੈ, ਤੁਸੀਂ ਉਸ ਨੂੰ ਟਿੱਚਰ ਕਰ ਰਹੇ ਹੋ? ਦਫ਼ਤਰ ਦੇ ਵਿੱਚ ਤੁਸੀਂ ਮੰਨ ਰਹੇ ਹੋ ਆਪਣੀ ਚੌਧਰ ਰਾਜਨੀਤੀ ਵਾਸਤੇ, ਤੇ ਜਦੋਂ ਹਾਜ਼ਰ ਨਾਜ਼ਰ ਗੁਰੂ ਦੀ ਹਜ਼ੂਰੀ 'ਚ ਤੁਹਾਨੂੰ ਸਵਾਲ ਕੀਤੇ ਜਾਂਦੇ ਆ, ਉੱਥੇ ਤੁਸੀਂ ਮੁੱਕਰ ਰਹੇ ਹੋ। ਸੋ ਤੁਹਾਡੀ ਸਾਜ਼ਿਸ਼, ਕੌਮ ਨਾਲ ਗਦਾਰੀ, ਬੇਵਫਾਈ, ਧੋਖੇਬਾਜ਼ੀ ਇਹ ਜੱਗ ਜ਼ਾਹਰ ਹੋ ਗਈ ਕਿ ਤੁਸੀਂ ਨਾ ਕੌਮ ਦੇ ਹੋ, ਨਾ ਗੁਰੂ ਦੇ ਤਖਤ ਦੇ ਹੋ, ਨਾ ਪੰਜਾਬ ਦੇ ਹੋ। ਤੁਸੀਂ ਸੱਤਾ ਪ੍ਰਾਪਤੀ ਵਾਸਤੇ ਲਾਲਾਂ ਸਿੱਟ ਰਹੇ ਹੋ, ਸਿਰਫ ਸਾਨੂੰ ਕਦੋਂ ਸੱਤਾ ਮਿਲ ਜੇ, ਜਾਂ ਤੁਸੀਂ ਸਾਜ਼ਿਸ਼ ਅਧੀਨ ਸਿੱਖ ਕੌਮ ਨੂੰ ਬਦਨਾਮ ਕਰ ਰਹੇ ਹੋ। ਸੋ ਇਸ ਕਰਕੇ ਬੇਨਤੀ ਹੈ ਸਮੁੱਚੀ ਕੌਮ ਨੂੰ ਵੀ ਕਿ ਇਹਨਾਂ ਨੂੰ ਪਹਿਚਾਨੋ, ਇਹ ਕੌਣ ਲੋਕ ਨੇ, ਤੇ ਨਿਮਰਤਾ ਸਾਹਿਬ ਸਿੰਘ ਸਾਹਿਬਾਨ ਨੂੰ ਵੀ ਬੇਨਤੀ ਕਰਦੇ ਆ ਕਿ ਵਾਰ-ਵਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੈਂ ਸਮਝਦਾ, ਮਹਿਸੂਸ ਕਰਦਾ ਕਿ ਜਦੋਂ ਵੱਡੀ ਅਦਾਲਤ ਹੋਵੇ, ਵੱਡਾ ਤਖਤ ਹੋਵੇ, ਉੱਥੇ ਸਮਿਆਂ ਅਨੁਸਾਰ ਫੈਸਲੇ ਜਾਂ ਮਸਲੇ ਵਿਚਾਰੇ ਜਾਂਦੇ ਐ। ਇਹਨਾਂ ਨੇ ਖੇਡ ਬਣਾ ਰੱਖੀ ਹੈ, ਮਹੱਲੇ ਦੀ ਚੌਂਕੀ ਬਣਾ ਰੱਖਿਆ ਅਕਾਲ ਤਖਤ ਸਾਹਿਬ ਨੂੰ, ਗੇੜਾ ਦਿੰਦੇ ਆ, ਉੱਥੇ ਜਾ ਵੜਦੇ ਆ। ਨਾ ਇਹਨਾਂ ਨੂੰ ਕੋਈ ਅੰਮ੍ਰਿਤਪਾਲ ਦਾ ਧੜਾ ਝੱਲਦਾ ਹੈ, ਨਾ ਇਹਨਾਂ ਨੂੰ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਝੱਲਦਾ ਹੈ, ਨਾ ਸਿੱਖ ਕੌਮ ਝੱਲਦੀ ਹੈ, ਤੇ ਦਾਲੇ ਗੇੜਾ ਦੇ ਕੇ ਅਕਾਲੀ ਦਲ ਦੇ ਦਾਲੇ ਹੋ ਜਾਂਦੇ ਆ। ਉਹ ਭਾਈ, ਤੁਸੀਂ ਰਾਜਨੀਤੀ ਕਰਨੀ ਹੈ ਕਰੋ, ਜੰਮ ਜੰਮ ਕੇ ਕਰੋ। ਤੁਸੀਂ ਆਪਦੀ ਲਹਿਰ ਜੀ ਬਣਾਈ ਸੀ, ਤੁਸੀਂ ਜ਼ਿਲ੍ਹਾ ਪ੍ਰਧਾਨ ਨਹੀਂ ਬਣਾ ਸਕੇ ਛੇ ਮਹੀਨਿਆਂ 'ਚ, ਤੁਹਾਡੇ ਵਰਕਰ ਨਹੀਂ, ਕੇਡਰ ਨਹੀਂ, ਕੁਛ ਨਹੀਂ, ਤੇ ਸਿਰਫ ਤੁਸੀਂ ਅਕਾਲੀ ਦਲ ਦੇ ਸਿੱਖ ਕੌਮ ਦੀ ਜਥੇਬੰਦੀ ਦੇ ਦਾਲੇ ਹੋਏ ਆ। ਸੋ ਮੈਂ ਕੌਮ ਨੂੰ ਵੀ ਬੇਨਤੀ ਕਰਦਾ, ਆਪਾਂ ਇਹ ਨਾ ਵੇਖਿਆ ਕਰੀਏ, ਸਮੁੱਚੀਆਂ ਜਥੇਬੰਦੀਆਂ ਨੂੰ, ਸੰਪਰਦਾਵਾਂ ਨੂੰ, ਸਮੁੱਚੇ ਅਕਾਲੀ ਦਲਾਂ ਨੂੰ ਬੇਨਤੀ ਕਰਦਾ ਕਿ ਇਹ ਲੋਕਾਂ ਨੂੰ ਪਹਿਚਾਨੋ, ਕੱਲਾ ਇਹ ਨਾ ਵੇਖੀਏ ਕਿ ਅਕਾਲੀ ਦਲ ਖਿਲਾਫ ਨੇ, ਇਹ ਬਾਦਲਾਂ ਖਿਲਾਫ ਨੇ। ਇਹ ਭਰਾਵੋ ਕੌਮ ਦਾ ਨੁਕਸਾਨ ਕਰ ਰਹੇ ਨੇ। ਸੋ ਬੇਨਤੀ ਹੈ, ਇਹਨਾਂ ਦੀਆਂ ਸਾਜ਼ਿਸ਼ਾਂ, ਇਹਨਾਂ ਦੀਆਂ ਚਾਲਾਂ ਤੁਸੀਂ ਸਮਝੋ ਕਿ ਇਹਨਾਂ ਦਾ ਏਜੰਡਾ ਕੀ ਹੈ। ਜੇ ਬੰਦਾ ਸੱਥ 'ਚ ਵੀ ਗੱਲ ਕਰਕੇ ਮੁੱਕਰ ਜੇ ਨਾ, ਦੋ ਬੰਦਿਆਂ 'ਚ ਜ਼ਬਾਨੀ ਗੱਲ ਕਰਕੇ ਮੁੱਕਰ ਜੇ, ਤਾਂ ਵੀ ਲੋਕ ਕਹਿੰਦੇ ਆ ਵੀ ਇਹ ਭਗੌੜਾ ਯਾਰ, ਇਹ ਭਗੌੜਾ, ਇਹ ਗੱਲ ਤੇ ਨਹੀਂ ਖੜਦਾ। ਇਹ ਲੋਕ ਤਾਂ ਸਾਈਨ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਖਤੀ ਸਾਰਾ ਕੁਝ ਮੰਨ ਕੇ ਤੇ ਫਸੀਲ ਤੇ ਦੋ ਤਰੀਕ ਨੂੰ ਮੁੱਕਰ ਗਏ ਸਾਰੇ, ਫਿਰ ਕਿਵੇਂ ਯਕੀਨ ਕਰੀਏ ਇਹਨਾਂ ਤੇ? ਸੋ ਇਸ ਕਰਕੇ ਸਿੰਘ ਸਾਹਿਬਾਨ ਨੂੰ ਵੀ ਬੇਨਤੀ ਹੈ, ਚਲੋ ਤੁਸੀਂ ਤੁਹਾਡੇ ਕੋਲੇ ਕੌਮ ਦੇ ਬਹੁਤ ਮਸਲੇ ਨੇ ਦੁਨੀਆ ਦੇ ਵਿੱਚ ਹੋਰ ਬਹੁਤ, ਕੱਲਾ ਤੁਹਾਡੇ ਕੋਲ ਏਜੰਡਾ ਅਕਾਲੀ ਦਲ ਹੀ ਨਹੀਂ ਰਹਿ ਗਿਆ ਜਾਂ ਆ ਚਾਰ ਧੜਿਆਂ ਦੀ ਲੜਾਈ। ਮੈਂ ਸਮਝਦਾ ਇਹ ਧੜਿਆਂ ਦੀ ਲੜਾਈ ਹੈ ਕਿ ਅਕਾਲੀ ਦਲ ਚੋਂ ਵੱਖ ਹੋਏ ਲੋਕਾਂ ਨੇ ਸਿਰਫ ਅਕਾਲੀ ਦਲ ਦੇ ਖਿਲਾਫ ਪ੍ਰੋਪੇਗੈਂਡਾ ਜਾਂ ਆਪਦੀ ਸੱਤਾ ਪ੍ਰਾਪਤੀ ਦੀ ਲੜਾਈ ਹੈ, ਇਹ ਧੜਿਆਂ ਦੀ ਲੜਾਈ ਹੈ। ਤੇ ਵਿੱਚ ਅਕਾਲ ਤਖਤ ਸਾਹਿਬ ਨੂੰ ਇਹ ਰੋਜ਼ ਇਨਵੋਲਵ ਕਰ ਲੈਂਦੇ ਆ, ਰੋਜ਼ ਲਿਆਉਣ ਦੀ ਕੋਸ਼ਿਸ਼ ਕਰਦੇ ਆ। ਪਰ ਸਿੰਘ ਸਾਹਿਬਾਨ ਨੂੰ ਨਿਮਰਤਾ ਸਹਿਤ ਨਿਮਾਣੇ ਸਿੱਖ ਹੋਣ ਦੇ ਨਾਤੇ ਬੇਨਤੀ ਹੈ ਕਿ ਜੇ ਤੁਸੀਂ ਤਰੁੱਠ ਹੋ, ਜੇ ਤੁਸੀਂ ਮਹਿਸੂਸ ਕਰਦੇ ਹੋ, ਤਾਂ ਇਹ ਜ਼ਰੂਰ ਵਿਚਾਰੋ ਇਹ ਗੱਲਾਂ ਕਿ ਪਹਿਲਾਂ ਐਪਲੀਕੇਸ਼ਨਾਂ ਦਿੰਦੇ ਨੇ, ਸਭ ਕੁਝ ਮੰਨਦੇ ਐ, ਬਾਅਦ ਚ ਮੁੱਕਰ ਜਾਂਦੇ ਨੇ। ਸੋ ਇਸ ਕਰਕੇ ਕੌਮ ਵੇਖੇ, ਕੌਮ ਵਿਚਾਰੇ, ਇਹਨਾਂ ਦਾ ਏਜੰਡਾ ਸਿੱਖ ਕੌਮ ਨੂੰ ਨੀਵਾਂ ਦਿਖਾਉਣਾ, ਅਕਾਲ ਤਖਤ ਸਾਹਿਬ ਜੀ ਨੂੰ ਸਰਵਉੱਚ ਮੰਨਦੀ ਹੈ ਪੂਰੀ ਦੁਨੀਆ, ਬਾਰ-ਬਾਰ ਇਹੀ ਕਹੀ ਜਾਣਾ ਕਿ ਫਲਾਨੇ ਲੋਕ ਅਕਾਲ ਤਖਤ ਦੀ ਨਹੀਂ ਮੰਨਦੇ, ਅਕਾਲ ਤਖਤ ਨੂੰ ਨੀਵਾਂ ਦਿਖਾਓ, ਅਕਾਲ ਤਖਤ ਆ, ਅਕਾਲ, ਮਤਲਬ ਅਕਾਲ ਤਖਤ ਸਾਹਿਬ ਨੂੰ ਬਾਰ-ਬਾਰ ਲਿਆ ਕੇ ਇਹ ਆਪਦੀ ਸੱਤਾ ਲਾਲਸਾ ਨੂੰ ਪ੍ਰਾਪਤ ਵਾਸਤੇ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਨੂੰ ਘੜੀਸ ਰਹੇ ਹੈ। ਸੋ ਕੌਮ ਸਮਝੇ, ਲੋਕ ਸਮਝਣ, ਇਹ ਲੋਕਾਂ ਦਾ ਇੱਕੋ ਇੱਕ ਮਨੋਰਥ ਹੈ ਕਿ ਇਹਨਾਂ ਨੂੰ ਨਾ ਕੋਈ ਵੋਟਾਂ 'ਚ ਝੱਲਦਾ ਹੈ, ਨਾ ਕੋਈ ਰੈਲੀਆਂ 'ਚ ਬੁਲਾਉਂਦਾ ਹੈ, ਨਾ ਕੋਈ ਮੀਟਿੰਗਾਂ 'ਚ ਬੁਲਾਉਂਦਾ ਹੈ, ਨਾ ਕੋਈ ਵੀ ਪਾਰਟੀ ਝੱਲਦੀ ਹੈ। ਇਹ ਸਿਰਫ ਤੇ ਸਿਰਫ ਬਹਾਨਾ ਬਣਾ ਕੇ ਆਪਣੀ ਜੋ ਸੱਤਾ ਪ੍ਰਾਪਤੀ ਦੀ ਲਾਲਸਾ ਦੇ ਵਿੱਚ ਕਮਲੇ ਹੋ ਕੇ, ਪਾਗਲ ਹੋ ਕੇ ਇਹ ਸਿਰਫ ਤੇ ਸਿਰਫ ਸਿੱਖ ਕੌਮ ਦਾ ਵੱਡਾ ਨੁਕਸਾਨ ਕਰ ਰਹੇ ਹੈ। ਇਹ ਕੌਮ ਸਮਝੇ, ਕੌਮ ਦੇ ਆਗੂ ਸਮਝਣ। ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਮਾਫ ਕਰੋਗੇ। ਵੱਡਿਆਂ ਦਾ ਫਰਜ਼ ਹੁੰਦਾ ਛੋਟਿਆਂ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।